Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੇਕਰ ਤੁਸੀਂ ਉਹ ਚੀਜ਼ ਦਾਤਾ ਜੀ ਨੂੰ ਚੜਾਉਂਦੇ ਹੋ ਤਾਂ ਤੁਹਾਡੀ ਹਰ ਇੱਕ ਮੁਰਾਦ ਜ਼ਰੂਰ ਪੂਰੀ ਹੋਵੇਗੀ। ਕਮਾਲ ਦੀ ਗੱਲ ਇਹ ਹੈ, ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਜੇਕਰ ਅਸੀਂ ਇਹ ਕਰਾਂਗੇ ਤਾਂ ਦਾਤਾ ਜੀ ਸਾਨੂੰ ਹਰ ਇੱਕ ਚੀਜ਼ ਦੇਣਗੇ, ਪਰ ਜਦੋਂ ਵੀ ਲੋਕ ਦਾਤਾ ਜੀ ਦੇ ਦਰਬਾਰ ਤੇ ਜਾਂਦੇ ਨੇ ਤਾਂ ਉਹ ਉਸ ਚੀਜ਼ ਨੂੰ ਇਗਨੋਰ ਕਰ ਦਿੰਦੇ ਨੇ। ਮੈਂ ਸੱਚੀ ਸ਼ਰਧਾ ਦੀ ਗੱਲ ਨਹੀਂ ਕਰ ਰਿਹਾ ਕਿ ਜੇਕਰ ਸੱਚੀ ਸ਼ਰਧਾ ਦਾਤਾ ਜੀ ਨੂੰ ਚੜਾਵਾਂਗੇ, ਸੱਚੀ ਸ਼ਰਧਾ ਦੇ ਨਾਲ ਉਹਨਾਂ ਦੇ ਦਰਬਾਰ ਤੇ ਜਾਵਾਂਗੇ, ਫਿਰ ਆਪਾਂ ਨੂੰ ਉਹ ਚੀਜ਼ ਮਿਲੇਗੀ। ਨਹੀਂ, ਮੈਂ ਇੱਕ ਅਜਿਹੀ ਚੀਜ਼ ਦੀ ਗੱਲ ਕਰ ਰਿਹਾ, ਜੇਕਰ ਆਪਾਂ ਉਹ ਚੀਜ਼ ਦਰਬਾਰ ਤੇ ਲੈ ਕੇ ਜਾਵਾਂਗੇ, ਆਪਾਂ ਨੂੰ ਦਾਤਾ ਜੀ ਦੇ ਦਰਬਾਰ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਮਿਲਣਗੀਆਂ। ਵੈਸੇ ਤਾਂ ਦਾਤਾ ਜੀ ਦੇ ਦਰਬਾਰ ਤੇ ਐਦਾਂ ਦਾ ਹੈ, ਉੱਥੇ ਜੋ ਵੀ ਮੰਗੋ ਸਭ ਕੁਝ ਮਿਲ ਜਾਂਦਾ ਹੈ, ਪਰ ਫਿਰ ਵੀ ਜੇ ਆਪਾਂ ਇਸ ਚੀਜ਼ ਨੂੰ ਲੈ ਕੇ ਚੱਲੀਏ ਤਾਂ ਫਿਰ ਆਪਾਂ ਆਪਣੇ ਕਰਮਾਂ ਵਿੱਚ ਦਾਤਾ ਜੀ ਤੋਂ ਉਹ ਚੀਜ਼ਾਂ ਲਿਖਾ ਸਕਦੇ ਹਾਂ ਜੋ ਆਪਾਂ ਕਦੇ ਸੋਚੀਆਂ ਨਹੀਂ ਹੁੰਦੀਆਂ। ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਦਾਤਾ ਜੀ ਦਾਤਾ ਜੀ ਦੇ ਦਰਬਾਰ ਤੇ ਜਾਂਦੇ ਨੇ, ਜਾ ਕੇ ਸਲਾਮ ਕਰਦੇ ਨੇ, ਦਾਤਾ ਜੀ ਨੂੰ ਆਪਣੇ ਦੁੱਖ ਸੁੱਖ ਸੁਣਾਉਂਦੇ ਨੇ। ਦਾਤਾ ਜੀ ਉਹਨਾਂ ਦੇ ਦੁੱਖ ਸੁੱਖ ਸੁਣਦੇ ਵੀ ਨੇ, ਉਹਨਾਂ ਦੀਆਂ ਝੋਲੀਆਂ ਮੁਰਾਦਾਂ ਨਾਲ ਭਰਦੇ ਵੀ ਨੇ। ਬਹੁਤ ਸਾਰੇ ਲੋਕ ਖੁਸ਼ ਹੋ ਕੇ ਦਾਤਾ ਜੀ ਲਈ ਆਪਣੀ ਨੇਕ ਕਮਾਈ ਵਿੱਚੋਂ ਕੁਝ ਨਾ ਕੁਝ ਲੈ ਕੇ ਜਾਂਦੇ ਨੇ। ਜਿਵੇਂ ਕੋਈ ਤੇਲ ਲੈ ਕੇ ਜਾਂਦਾ ਹੈ, ਕੋਈ ਚਾਦਰ ਲੈ ਕੇ ਜਾਂਦਾ ਹੈ, ਕੋਈ ਬਰਫੀ ਦਾ ਪ੍ਰਸ਼ਾਦ। ਪਰ ਜਦੋਂ ਵੀ ਉਹ ਲੋਕ ਦਾਤਾ ਜੀ ਦੇ ਦਰਬਾਰ ਤੇ ਜਾਂਦੇ ਨੇ, ਉੱਥੇ ਜਾ ਕੇ ਇੱਕ ਗਲਤੀ ਕਰਦੇ ਨੇ, ਜਾਂ ਕਹਿ ਲਓ ਉਹਨਾਂ ਦੇ ਮਨ ਵਿੱਚ ਉਹ ਚੀਜ਼ ਆਉਂਦੀ ਨਹੀਂ, ਇਹ ਚੀਜ਼ ਸਭ ਤੋਂ ਖਾਸ ਹੁੰਦੀ ਹੈ, ਉਹੀ ਆਪਾਂ ਭੁੱਲ ਜਾਂਦੇ ਹਾਂ ਤੇ ਵਾਪਿਸ ਆ ਕੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਾਂ ਤਾਂ ਇਹ ਚੀਜ਼ ਭੁੱਲ ਹੀ ਗਏ, ਆਪਾਂ ਕਿੱਡੀ ਵੱਡੀ ਗਲਤੀ ਕਰ ਲਈ। ਅਖੀਰਕਾਰ ਉਹ ਕਿਹੜੀ ਚੀਜ਼ ਹੈ ਜੋ ਇੰਨੀ ਜ਼ਰੂਰੀ ਹੈ, ਆਪਾਂ ਭੁੱਲ ਜਾਂਦੇ ਹਾਂ। ਪਰ ਇੱਕ ਗੱਲ ਦੱਸਦੇ ਹਾਂ, ਵੀਡੀਓ ਦੇ ਅੰਤ ਵਿੱਚ ਦੱਸਾਂਗੇ ਇਸ ਨੂੰ ਵਰਤਣਾ ਕਿੱਦਾਂ ਹੈ, ਤਾਂ ਜੋ ਤੁਸੀਂ ਵੀ ਹਰ ਇੱਕ ਮੁਰਾਦ ਦਾਤਾ ਜੀ ਤੋਂ ਆਪਣੀ ਝੋਲੀ ਪਵਾ ਸਕੋ। ਉਹ ਗੱਲ ਹੈ ਸ਼ੁਕਰ ਕਰਨਾ ਤੇ ਖੁਸ਼ ਰਹਿਣਾ। ਬਹੁਤ ਸਾਰੇ ਲੋਕ ਗਲਤੀ ਕਰਦੇ ਨੇ। ਕੀ ਗਲਤੀ ਕਰਦੇ ਨੇ? ਜਿਵੇਂ ਆਪਾਂ ਨੂੰ ਦਾਤਾ ਜੀ ਨੇ ਬਹੁਤ ਕੁਝ ਦਿੱਤਾ ਹੋਵੇ, ਘਰ ਵਧੀਆ, ਪੈਸਾ, ਪਰ ਫਿਰ ਵੀ ਆਪਣਾ ਮਨ ਉਦਾਸ ਹੋਵੇ, ਆਪਣੇ ਮਨ ਵਿੱਚ ਲਾਲਚ ਹੋਵੇ ਕਿ ਮੈਨੂੰ ਹੋਰ ਚੀਜ਼ ਮਿਲ ਜਾਂਦੀਆਂ, ਕਾਸ਼ ਮੈਨੂੰ ਇਹ ਵੀ ਮਿਲ ਜਾਂਦਾ। ਪਰ ਆਪਣਾ ਸੋਚਣਾ ਇਹ ਸੀ ਕਿ ਜੋ ਵੀ ਆਪਾਂ ਨੂੰ ਦਾਤਾ ਜੀ ਨੇ ਦਿੱਤਾ ਹੈ, ਉਸ ਬਾਰੇ ਆਪਾਂ ਬਿਲਕੁਲ ਭੁੱਲ ਹੀ ਗਏ।
ਆਪਾਂ ਉਹਨਾਂ ਦਾ ਸ਼ੁਕਰ ਕੀਤਾ ਹੀ ਨਹੀਂ। ਆਪਾਂ ਤਾਂ ਬਸ ਉੱਥੇ ਜਾ ਕੇ ਹਮੇਸ਼ਾ ਆਹੀ ਗੱਲ ਕਹੀ ਹੈ ਕਿ ਦਾਤਾ ਜੀ ਮੈਨੂੰ ਇਹ ਦੇ ਦਿਓ, ਮੈਨੂੰ ਦਾਤਾ ਜੀ ਉਹ ਦੇ ਦਿਓ। ਆਪਾਂ ਹਮੇਸ਼ਾ ਪਰੇਸ਼ਾਨ ਰਵਾਂਗੇ। ਇਹ ਗੱਲ ਦੇਖ ਕੇ ਉਸ ਕੋਲ ਉਹ ਚੀਜ਼ ਹੈ, ਮੇਰੇ ਕੋਲ ਉਹ ਚੀਜ਼ ਕਿਉਂ ਨਹੀਂ? ਆਪਾਂ ਹਮੇਸ਼ਾ ਦਾਤਾ ਜੀ ਨੂੰ ਇਹ ਗੱਲ ਕਹਿੰਦੇ ਹਾਂ ਕਿ ਦਾਤਾ ਜੀ ਮੈਨੂੰ ਉਹ ਦੇ ਦਿਓ, ਮੈਂ ਬਹੁਤ ਪਰੇਸ਼ਾਨ ਹਾਂ। ਤਾਂ ਯਕੀਨ ਮੰਨਿਓ, ਆਪਾਂ ਨੂੰ ਕਦੀ ਵੀ ਕੁਝ ਨਹੀਂ ਮਿਲੇਗਾ। ਦਾਤਾ ਜੀ ਆਪਾਂ ਨੂੰ ਕਦੀ ਵੀ ਕੁਝ ਨਹੀਂ ਦੇਣਗੇ। ਜਿਵੇਂ ਮੰਨ ਕੇ ਚੱਲੋ, ਆਪਾਂ ਕਿਸੇ ਲਈ ਗਿਫਟ ਲੈ ਕੇ ਜਾਂਦੇ ਹਾਂ, ਆਪਾਂ ਉਸ ਇਨਸਾਨ ਨੂੰ ਉਹ ਗਿਫਟ ਦੇ ਦਿੰਦੇ ਹਾਂ। ਅੱਗੋਂ ਉਹ ਇਨਸਾਨ ਆਪਣੇ ਦਿੱਤੇ ਗਿਫਟ ਵੱਲ ਦੇਖਦਾ ਵੀ ਨਹੀਂ ਤੇ ਉਸ ਨੂੰ ਚੱਕ ਕੇ ਸਾਈਡ ਤੇ ਰੱਖ ਦਿੰਦਾ ਹੈ। ਕੀ ਆਪਾਂ ਅੱਗੇ ਤੋਂ ਉਸ ਲਈ ਗਿਫਟ ਲੈ ਕੇ ਜਾਵਾਂਗੇ? ਕਦੇ ਵੀ ਨਹੀਂ। ਇਸੇ ਤਰ੍ਹਾਂ ਆਪਣੇ ਨਾਲ ਹੁੰਦਾ ਹੈ। ਆਪਾਂ ਨੂੰ ਆਪਣਾ ਪੀਰ ਮੁਰਸ਼ਦ ਜੋ ਕੁਝ ਵੀ ਦਿੰਦਾ ਹੈ, ਆਪਾਂ ਉਸ ਦੇ ਵੱਲ ਦੇਖਦੇ ਹੀ ਨਹੀਂ। ਆਪਾਂ ਹਮੇਸ਼ਾ ਉਹਨਾਂ ਦੀਆਂ ਸ਼ਿਕਾਇਤਾਂ ਵੱਲ ਦੇਖਦੇ ਹਾਂ, ਉਹਨਾਂ ਚੀਜ਼ਾਂ ਵੱਲ ਦੇਖਦੇ ਹਾਂ ਜੋ ਆਪਣੇ ਕੋਲ ਨਹੀਂ ਹੁੰਦੀਆਂ, ਤੇ ਹਮੇਸ਼ਾ ਆਪਾਂ ਆਹੀ ਆਖਦੇ ਰਹਿੰਦੇ ਹਾਂ ਕਿ ਦਾਤਾ ਜੀ ਮੈਨੂੰ ਆਹ ਦੇ ਦਿਓ, ਉਹ ਦੇ ਦਿਓ। ਕਦੀ ਸ਼ੁਕਰਾਨਾ ਕਰਦੇ ਹੀ ਨਹੀਂ। ਜੇਕਰ ਆਪਾਂ ਸ਼ੁਕਰ ਕਰਦੇ ਰਹੀਏ ਤਾਂ ਦਾਤਾ ਜੀ ਆਪਾਂ ਨੂੰ ਉਹ ਚੀਜ਼ਾਂ ਦੇਣਗੇ ਜੋ ਆਪਾਂ ਸੋਚਿਆ ਤੱਕ ਨਹੀਂ ਹੁੰਦੀਆਂ। ਕਿਉਂਕਿ ਜੇਕਰ ਆਪਾਂ ਹਮੇਸ਼ਾ ਸ਼ੁਕਰ ਕਰਦੇ ਰਹੀਏ ਤੇ ਆਖੀਏ ਤੁਸੀਂ ਮੈਨੂੰ ਜੋ ਵੀ ਦਿੱਤਾ ਮੈਂ ਉਸ ਵਿੱਚ ਖੁਸ਼ ਹਾਂ, ਤਾਂ ਦੇਖਿਓ ਦਾਤਾ ਜੀ ਆਪਾਂ ਨੂੰ ਹੋਰ ਚੀਜ਼ਾਂ ਦੇਣਗੇ। ਹੁਣ ਇਸ ਵੀਡੀਓ ਦੀ ਸਭ ਤੋਂ ਖਾਸ ਗੱਲ, ਸ਼ੁਕਰ ਕਰਨਾ ਕਿੱਦਾਂ? ਜਦੋਂ ਆਪਣੇ ਕੋਲ ਕੋਈ ਵੀ ਚੀਜ਼ ਨਹੀਂ ਹੁੰਦੀ, ਆਮ ਜਿਹੀ ਗੱਲ ਹੈ ਆਪਣਾ ਮਨ ਉਦਾਸ ਹੋਵੇ, ਕਿਉਂਕਿ ਇਹ ਮਨ ਉਦਾਸ ਤਾਂ ਹੁੰਦਾ ਜਦੋਂ ਆਪਣਾ ਆਪਣੇ ਤੋਂ ਵੱਡੇ ਇਨਸਾਨ ਵੱਲ ਦੇਖਦੇ ਹਾਂ। ਆਪਾਂ ਦੇਖਦੇ ਹਾਂ ਕਿ ਉਸ ਕੋਲ ਉਹ ਚੀਜ਼ ਹੈ ਜੋ ਮੇਰੇ ਕੋਲ ਨਹੀਂ ਹੈ। ਇਸੇ ਕਰਕੇ ਆਪਣਾ ਮਨ ਪ੍ਰਸੰਨ ਹੁੰਦਾ ਹੈ। ਤੇ ਜੇਕਰ ਆਪਾਂ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਚੱਲੀਏ ਤਾਂ ਆਪਾਂ ਹਮੇਸ਼ਾ ਦਾਤਾ ਜੀ ਦਾ ਸ਼ੁਕਰ ਹੀ ਕਰਾਂਗੇ। ਹਮੇਸ਼ਾ ਆਪਣੇ ਤੋਂ ਨੀਵੇਂ ਇਨਸਾਨ ਨੂੰ ਵੇਖ ਕੇ ਜੀਓ, ਤਾਂ ਹੀ ਤੁਹਾਡੇ ਮਨ ਵਿੱਚ ਸ਼ੁਕਰ ਹਮੇਸ਼ਾ ਬਣਿਆ ਰਹੇਗਾ। ਇਹ ਚੀਜ਼ ਕਰਕੇ ਵੇਖਿਓ, ਤੁਹਾਡੀ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਬਦਲਾਅ ਆਵੇਗਾ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ ਤੇ ਕਮੈਂਟਸ ਲਾਈਕ ਜ਼ਰੂਰ ਕਰ ਦਿਆ ਜੇ। ਕਮੈਂਟਸ ਬਾਕਸ ਦੇ ਵਿੱਚ ਜੈ ਸਾਈਆਂ ਦੀ ਜ਼ਰੂਰ ਲਿਖ ਦਿਆ ਜੀ। ਜੈ ਸਾਈਆਂ।